ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਬਾਕੀ ਤੁਸੀਂ ਵੇਖ ਸਕਦੇ ਜੇ ਬਾਹਰ ਬੈਠੇ ਹੋਏ ਆ ਤੇ ਮਿੱਟੀ ਪੈ ਰਹੀ ਆ। ਮਿੱਟੀ ਪਾਪਾ ਕਿਰਾਏ ਨਾਲ ਸਿੱਧੀ ਕਰਦੇ ਆ ਤੇ ਪਿੰਡ ਚੋਂ ਕਿਸੇ ਦਾ ਅਹ, ਮਤਲਬ ਪੱਧਰ ਹੀ ਡਏ ਆ ਕਰਨ, ਤੇ ਪਿੰਡ ਚੋਂ ਕਿਸੇ ਦਾ ਟਰੈਕਟਰ ਮੰਗ ਕੇ ਲਿਆਏ ਆ।
ਸਿੱਧਾ ਸਿੱਧਾ ਤੇ ਤੂੰ ਹੋਣ ਵਾਲਾ ਵਾ, ਮਿੱਟੀ ਪੱਧਰੀ ਕਰਦੇ ਆ।
ਮਿੱਟੀ ਪੱਧਰੀ ਹੋਣੀ ਹੈ, ਠੀਕ ਆ, ਉਹ ਮੈਨੂੰ ਪਤਾ ਹੀ ਆ।
ਹਾਂ, ਤੇ ਤੂੰ ਜਿਹੜਾ ਵਿਗੜਿਆ, ਤੂੰ ਸਿੱਧਾ ਹੋਣ ਵਾਲਾ ਵਾ।
ਮੈਂ ਨਹੀਂ ਜੇ ਵਿਗੜਿਆ, ਮੈਂ ਬਹੁਤ ਸ਼ਰੀਫ ਬਾਲਕ ਆ।
ਓਹੋ, ਆਪਣੀ ਮੂੰਹੋਂ ਕਹਿ, ਘਰਦਿਆਂ ਨੂੰ ਪੁੱਛੋ ਆਹ ਕਿੰਨਾ ਕੁ ਵਿਗੜਿਆ, ਕੌਣ ਵਿਗੜਿਆ।
ਚਲੋ ਠੀਕ ਹੈ ਮਿੱਤਰੋ, ਤੇ ਬਾਕੀ ਮਿੱਟੀ ਮੁੱਟੀ ਦਾ ਕੰਮ ਚੱਲਣ ਡਿਆ ਵਾ ਤੇ ਅੱਜ ਮਿਸਤਰੀ ਵੀ ਛੁੱਟੀ ਮਾਰ ਕੇ, ਮਿਸਤਰੀ ਵੀਰਾਂ ਨੂੰ ਵੀ ਸਾਡੀ ਬੇਨਤੀ ਹੈ ਜੇ ਵਲੋਗ ਵੇਂਹਦੇ ਹੋਣਗੇ ਵੀ ਆ ਜਾਇਆ ਕਰੋ ਭਰਾਵੋ, ਤੁਸੀਂ ਨਾ ਇੰਨੀਆਂ ਛੁੱਟੀਆਂ ਮਾਰਿਆ ਕਰੋ, ਸਾਡਾ ਕੰਮ ਨਿਬੇੜੋ ਆਣ ਕੇ। ਤੇ ਮੁੜ ਕੇ ਬਾਕੀ ਅੱਜ ਦੂਜੀ ਛੁੱਟੀ ਹੈ, ਕੱਲ ਤੇ ਇਹਦਾ ਕਹਿ ਸੀ ਮਿੱਟੀ ਪੈਣ ਵਾਲੀ ਆ ਤੇ ਅੱਜ ਫੇਰ ਛੁੱਟੀ ਮਾਰ ਗਏ ਜੇ। ਤੇ ਚੀਕੂ ਵੀ ਕੁਝ ਬੋਲਣਾ ਚਾਹੁੰਦੇ ਆ ਵਲੋਗ 'ਚ। ਚੀਕੂ, ਤੇਰੀ ਵੀਰਾਂ ਨੂੰ ਸਮਝ ਨਹੀਂ ਆਉਣੀ, ਤਾਂ ਕਰਕੇ ਤੈਨੂੰ ਨਹੀਂ ਬੁਲਾ ਸਕਦੇ ਆਪਾਂ, ਤੂੰ ਚੁੱਪ ਹੀ ਰਹਿ।
ਤੂੰ ਚੁੱਪ ਹੀ ਰਹਿ।
ਤੇ ਪਾਪਾ ਉਧਰ ਇੱਟਾਂ ਡੇ ਆ ਸਾਈਡ ਤੇ ਕਰਨ ਤੇ ਮਿੱਟੀ ਤਾਂ ਜੋ ਜਿਹੜੀ ਆ ਪੈ ਸਕੇ, ਪੱਧਰੀ ਹੋ ਸਕੇ। ਤੇ ਤੇਰੇ ਤਾਂ ਤੂੰ ਵੀ ਕੁਛ ਕਹਿ ਹੁਣ, ਤੂੰ ਵੀ ਬੋਲ ਬਲੌਗ 'ਚ।
ਮੈਨੂੰ ਤਾਂ ਇੰਨੀ ਬੜੀ ਖੁਸ਼ੀ ਆ ਵੀ ਸਾਡੀ ਚਾਰ ਦੀਵਾਰੀ ਹੋਣ ਡਈ ਆ ਤੇ ਖੁੱਲੇ ਵਧੀਆ ਵਾਕਰ ਨਾਲ ਤੁਰਿਆ ਫਿਰਿਆ ਕਰਾਂਗੇ।
ਆਵਾਜ਼ ਚੁੱਕ ਥੋੜੀ।
ਤੇ ਤੇਰੇ ਜਿੰਨਾ ਮੇਰਾ ਸਪੀਕਰ ਨਹੀਂ ਹੈਗਾ ਕਵਰ ਵਾਲੀ ਤੇ ਤੂੰ ਪਾਉਂਦਾ ਰਹਿੰਦਾ ਵਾ। ਮੈਨੂੰ ਤਾਂ ਇੰਨੀ ਬੜੀ ਖੁਸ਼ੀ ਆ ਵੀ ਖੁੱਲੇ ਵਿਹੜੇ 'ਚ ਤੁਰਿਆ ਫਿਰਿਆ ਕਰਾਂਗੇ। ਅੱਗੇ ਅੰਦਰੋਂ ਅੰਦਰ ਹੀ ਆਪਾਂ ਬੈਠੇ ਰਹਿੰਦੇ ਹੁੰਦੇ ਹਾਂ, ਜੇ ਧੁੱਪ ਸੇਕਣੀ ਹੁੰਦੀ ਸੀ ਤੇ ਇੱਥੇ ਆਉਂਦੇ ਹਾਂ, ਇੱਥੇ ਨਿਓਲਾਂ ਦਾ ਬੜਾ ਖਤਰਾ ਰਹਿੰਦਾ ਸੀ। ਤੇ
ਬਾਕੀ ਮਿੱਤਰੋ, ਮਿੱਟੀ ਜਿਹੜੀ ਆ ਉਹ ਅੱਗੇ ਅੱਗੇ ਪਾਉਣੀ ਆਪਾਂ, ਇੱਧਰ ਇੱਧਰ ਹੀ, ਬਾਕੀ ਇੱਧਰ ਰਹਿਣ ਦੇਣੀ ਆ, ਇੱਧਰ ਬਾਅਦ ਚੋਂ ਪਵਾ ਲਾਂਗੇ ਜਦੋਂ ਗੁੰਜਾਇਸ਼ ਹੋਈ। ਅੱਗੋਂ ਅੱਗੋਂ ਵਿਹੜਾ ਪੱਧਰਾ ਕਰ ਦਈਏ। ਤੇ ਸਾਰਿਆਂ ਨੂੰ ਖਾਂਸੀ ਲੱਗੀ, ਮੈਨੂੰ ਖੰਘ ਹੋਣੀ ਵਿੱਚ।
ਚੰਗੀ ਤਰ੍ਹਾਂ ਅਹ, ਗਰਾਰੀਏ ਗਰੂਰੀਏ ਕਰ ਲਾ, ਠੀਕ ਹੈ, ਫੇਰ ਨਾ ਵਿੱਚ ਆਵੇ।
ਤੇ ਬਾਕੀ ਹੁਣ ਇੱਧਰ ਉੱਧਰ ਇੱਧਰ ਇੱਧਰ ਮਿੱਟੀ ਪਾਉਣੀ ਆ,
ਅੱਗੇ ਅੱਗੇ ਪੌੜੀ ਹਿੱਲ ਗਿਆ ਵਾ ਇੱਥੇ।
ਉਹ ਨਹੀਂ ਅੱਗੇ ਅੱਗੇ ਪਾਉਣੀ, ਖੰਘ ਨੇ ਜਿਹੜਾ ਉਹ ਫੋਕਸ ਖਰਾਬ ਕਰਦਾ ਸੀ। ਅੱਗੇ ਅੱਗੇ ਮਿੱਟੀ ਪਾਉਣੀ ਆ ਤੇ ਇੱਧਰ ਇੱਧਰ ਜਿਹੜਾ ਵਾ ਉਹ ਇੱਦਾਂ ਹੀ ਰਹਿਣ ਦੇਣਾ ਵਾ, ਉਹ ਬਾਅਦ ਚੋਂ ਪਵਾ ਲਾਂਗੇ ਕਦੋਂ ਕਿਤੇ ਗੁੰਜਾਇਸ਼ ਹੋਈ। ਤੇ ਅਜੇ ਆਪਾਂ ਆਹ ਕਰਾਉਂਦੇ ਆ, ਚਾਰ ਦੀਵਾਰੀ ਕਰਾਉਂਦੇ ਆ। ਤੇ ਆਹ ਦੋ ਜਮੂਰੇ ਸਾਡੇ ਲਾਗੇ ਬੈਠੇ ਹੋਏ ਆ, ਇਹ ਵੀ ਕੁਝ ਬੋਲਣ। ਤੇ ਆਹ ਸਮਰ ਦਾ ਹੋ ਗਿਆ ਫੋਨ ਖਰਾਬ, ਸਮਰ ਉਸੇ ਕੰਮ 'ਚ ਬੈਠਾ ਹੋਇਆ।
ਕੋਈ ਨੀ, ਫੋਨ ਬਣ ਜੂਗਾ।
ਫੋਨ ਬਣ ਜੂਗਾ ਕੋਈ ਨਹੀਂ, ਨਾ ਬਣਿਆ ਫਿਰ ਅੰਮ੍ਰਿਤਸਰ ਉਹਦੇ ਫੁੱਲ ਹੀ ਖੜਨੇ ਪੈਣੇ ਕਿ ਨਹੀਂ, ਉਹ ਖੁੱਲਾ ਫੋਨ ਹੀ ਖੜਨਾ ਪੈਣਾ ਅੰਮ੍ਰਿਤਸਰ ਇਹਨੂੰ। ਤੇ ਬਾਕੀ ਜ਼ਿਆਦਾਤਰ ਸਾਰਿਆਂ ਨੂੰ ਪਤਾ ਹੀ ਹੈ, ਇਹ ਸਾਡੇ ਹੈਗਾ ਮਾਸੀ ਦਾ ਮੁੰਡਾ, ਛੁੱਟੀਆਂ ਆਪਣੀ ਮਾਸੀ ਕੋ ਕੱਟਣ ਆਇਆ ਸੀ। ਤੇ ਬਾਕੀ ਚਲੋ ਏਦਾਂ ਹੀ ਟਾਈਮ ਲੰਘੀ ਜਾਂਦਾ ਵਾ।
ਫਾਈਨਲੀ ਦੋ ਘੰਟਿਆਂ ਬਾਅਦ, ਬਹੁਤ ਦੋ ਘੰਟਿਆਂ ਦੀ ਲੰਬੀ ਡੀਕ ਦੇ ਬਾਅਦ ਆ ਗਈ ਆ ਟਰਾਲੀ ਮਿੱਟੀ ਦੀ, ਤੇ ਮਿੱਟੀ ਪੈਣ ਲੱਗੀ ਆ। ਤੇ ਹੁਣ ਤੇ ਦੂਜਾ ਵਾਰ ਚੱਲਣ ਡਿਆ ਇੱਧਰ ਉਹਨਾਂ ਦਾ ਟੋਕਾ। ਦੇਖੋ ਕਿੱਦਾਂ ਪਾਉਂਦੇ ਆ,
ਕਿੱਦਾਂ ਪਾਉਣੀ ਉਹਨਾਂ ਟਰਾਲੀ ਤਾਂ ਚੁੱਕਦੇ, ਕਿੱਦਾਂ ਪਾਉਣੀ ਆ? ਰੋਟੀ ਜਾਂਦੇ ਬੰਦ।
ਰੋਟੀ ਬੰਦ ਹੋ। ਤੇ ਬਾਕੀ ਮੈਂ ਤਾਂ ਆ ਵੇਖ ਲਓ ਮਿੱਟੀ ਪੈਂਦੀ ਆ। ਤੇ ਬਾਕੀ ਸਾਡਾ ਮਤਲਬ ਥਾਂ ਜਿਹੜਾ ਪੱਧਰਾ ਹੋ ਜੇ। ਇਹ ਥਾਂ ਬਹੁਤ ਜ਼ਿਆਦਾ ਨੀਵਾਂ ਸੀ ਤੇ ਬਹੁਤ ਜ਼ਿਆਦਾ ਟਰਾਲੀਆਂ ਪਈਆਂ ਵਾ, ਕਹਿ ਲਓ ਪੱਚੀ ਟਰਾਲੀਆਂ ਪੈਣੀਆਂ ਇੰਨੇ ਕੁ ਥਾਂ ਤੇ। ਕੀ ਹੁਣੀ ਵੇਖਣ ਵਾਲੇ ਆ। ਕੋਈ ਨੀ ਵੀਰ ਮੇਰਾ, ਬਾਕੀ ਟੈਨਸ਼ਨ ਨਾ ਲੈ, ਤੇਰਾ ਫੋਨ ਬਣ ਜੂਗਾ। ਬੰਦਾ ਸਾਡਾ ਫੋਨ ਦੀ ਟੈਨਸ਼ਨ ਚ ਉਦੋਂ ਦਾ ਬੈਠਾ ਵਾ ਤੇ ਆਂਹਦਾ ਮੇਰਾ ਫੋਨ ਨਹੀਂ ਬਣਦਾ। ਤੇ ਸਾਡਾ ਵੀ ਹੱਥ ਟੈਟ ਚੱਲਣ ਡਿਆ, ਨਹੀਂ ਤੇ ਤੈਨੂੰ ਫੋਨ ਗਿਫਟ ਕਰ ਦੇਣਾ।
ਆਏ ਚੁੱਕ ਕੇ ਅੱਗੇ ਆਹ ਤੇ ਕਣਕ ਕਣਕ ਦੇ ਚੁੱਕ ਕੇ ਲਾਤੇ ਆ।
ਗਿਫਟ ਵੀ ਕਰਨਾ ਹੈ ਜੀਓ ਫੋਨ, ਜੀਓ ਫੋਨ ਪੈਂਤੀ ਸੌ ਵਾਲਾ। ਜੀਓ ਫੋਨ ਜਿਹੜਾ ਜੀਓ ਫੋਨ ਭਾਰਤ, ਜੀਓ ਭਾਰਤ ਗਿਫਟ ਕਰਨਾ ਸੀ। ਉਹ ਤੇ ਇਹਨੇ ਰੇਡੀਓ ਸੁਣ ਲਿਆ ਕਰਨਾ ਸੀ।
ਕਲਿੱਪ ਕੱਢੀ ਜਾਂਦਾ ਜਾਂਦਾ।
ਲਿਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਅੱਜ ਤਰੀ ਤੋਂ ਹੀ ਬਾਹਰ ਨਿਕਲਿਆ ਵਾ ਤੇ ਸੁੱਖ ਦਾ ਵਿਹੜੇ 'ਚ ਮਿੱਟੀ ਪੈ ਪੂ ਕੇ ਵਿਹੜਾ ਹੋ ਗਿਆ ਖੁੱਲਾ। ਤੇ ਹੁਣ ਜਿੱਥੇ ਮਰਜ਼ੀ ਮਤਲਬ ਆਪਾਂ ਖੁੱਲੇ ਵਿਹੜੇ 'ਚ ਤੁਰ ਫਿਰ ਸਕਦੇ ਆ। ਅੱਗੇ ਤੇ ਆਹ ਨਿੱਕੀ ਜਿਹੀ ਜਗ੍ਹਾ ਤੇ ਰਹਿੰਦੇ ਹੁੰਦੇ ਹਾਂ, ਫਿਰ ਮਤਲਬ ਘਰ 'ਚ ਬੰਦੇ ਨੇ ਕਿੰਨਾ ਕੁ ਤੁਰਨਾ। ਹੁਣ ਚਲੋ ਵਿਹੜਾ ਵਧੀਆ ਬਣ ਗਿਆ ਵਾ ਤੇ ਹੁਣ ਆਪਾਂ ਮਤਲਬ ਤੁਰ ਫਿਰ ਸਕਦੇ ਆ। ਤੇ ਬਾਕੀ ਆਪਾਂ ਮੈਂ ਹੁਣ ਸਾਈਕਲ ਤਾਂ ਚਲਾਉਣ ਡਿਆ ਕਿ ਮੇਰੇ ਜਿੱਦਾਂ ਤੁਹਾਨੂੰ ਦੱਸਿਆ ਕਿ ਡਾਕਟਰ ਨੇ ਕਿਹਾ ਵਾ ਕਿ ਐਕਸਰਸਾਈਜ਼ ਕਰਿਆ ਕਰ, ਤੇ ਮੈਂ ਤੇ ਤਾਂ ਕਰਨ ਡਿਆ ਵਾ। ਤੇ ਬਾਕੀ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵਾ ਕਿ ਸਾਨੂੰ ਨਾ YouTube ਤੇ ਸਪੋਰਟ ਕਰੋ। YouTube ਤੇ ਆਪਾਂ ਲੌਂਗ ਬਲੌਗ ਵੀ ਪਾਉਂਦੇ ਆ। ਸੇਮ ਜਿਹੜੀ Instagram ਤੇ ਆਈਡੀ ਆ, ਸੇਮ ਉਹ ਆਈਡੀ ਆ YouTube ਤੇ ਵੀ। YouTube ਤੇ ਜਾ ਕੇ ਸਪੋਰਟ ਕਰੋ, ਕਿਉਂਕਿ Instagram ਸਾਨੂੰ ਕੋਈ ਪੈਸਾ ਨਹੀਂ ਦਿੰਦਾ, ਕੋਈ ਕੁਛ ਨਹੀਂ ਦਿੰਦਾ। ਤੇ ਜੇ ਤੁਸੀਂ ਮਤਲਬ ਮੰਨ ਲਓ ਇੰਸਟਾਗ੍ਰਾਮ ਤੋਂ ਪੈਸਾ ਕਮਾਉਣਾ ਵਾ, ਫਿਰ ਤੁਹਾਨੂੰ ਕਰਨੀਆਂ ਪੈਣੀਆਂ ਐਡਾਂ। ਤੇ ਕੋਈ ਕਹਿ ਲਓ, ਇਹ ਪਤਾ ਨਹੀਂ ਕਿਉਂ ਕੀ ਚੱਕਰ ਆ, ਕੋਈ ਜਣਾ ਜਿਹੜਾ ਕੋਈ ਸਪਾਂਸਰ ਆ ਜਾਂ ਕੋਈ ਵੀ ਬ੍ਰਾਂਡ ਆ, ਉਹ ਹੈਂਡੀਕੈਪ ਨੂੰ ਐਡ ਨਹੀਂ ਦਿੰਦਾ as compare to normal person, ਠੀਕ ਆ। ਤੇ ਬਾਕੀ ਸਾਨੂੰ YouTube ਤੇ ਹੀ ਸਪੋਰਟ ਕਰਿਆ ਕਰੋ, ਤੇ ਜੇ ਕਿਸੇ ਨੇ ਮਤਲਬ ਐਡ ਊਡ ਕਰਾਉਣੀ ਹੁੰਦੀ ਆ ਤੇ ਆਪਾਂ ਕਰ ਦਿਆ ਕਰਾਂਗੇ, ਇਹੋ ਜਿਹਾ ਵੀ ਕੋਈ ਚੱਕਰ ਨਹੀਂ ਆ। ਤੇ ਬਾਕੀ ਤਾਂ ਜੋ ਸਾਨੂੰ ਜਿਹੜੀ ਆ ਉਹ ਅਰਨਿੰਗ ਵਧੀਆ ਆ ਸਕੇ ਤੇ ਆਪਾਂ ਆਪਣਾ ਇਲਾਜ ਆਪ ਕਰਾ ਸਕੀਏ ਤੇ ਆਪ ਤੁਰ ਫਿਰ ਸਕੀਏ, ਹਨਾ। ਕਿਉਂਕਿ ਇਦਾਂ ਕਿਸੇ ਦੇ ਆਪ ਆਪਣੇ ਆਪ ਤੇ ਡਿਪੈਂਡ ਹੋ ਜਾਂਦਾ ਬੰਦਾ ਕਿ YouTube ਤੇ ਸਾਨੂੰ ਅਰਨਿੰਗ ਆਉਂਦੀ ਆ। ਤੇ ਬਾਕੀ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ YouTube ਤੇ ਖਾਸ ਕਰਕੇ ਲੌਂਗ ਬਲੌਗ ਜਾ ਕੇ ਜਰੂਰ ਵੇਖਿਆ ਕਰੋ। Thank you ਸਾਰਿਆਂ ਦਾ ਵੀਡੀਓ ਵੇਖਣ ਲਈ, ਧੰਨਵਾਦ।